ਬਾਂਸ ਦੀ ਸਿਰਕੀ, ਕਾਨਿਆਂ ਦੀ ਸਿਰਕੀ, ਠੀਕ ਹੈ ਕਿ ਨਹੀਂ?
ਠੀਕ ਹੈ। ਹੂੰ।
ਤੇ 3 ਇੰਚੀ ਮੋਟਾ ਇਹਦੇ ਵਿੱਚ ਸਰਕੜਾ ਪੈ ਜਾਂਦਾ ਹੈ।
ਹੂੰ। ਠੀਕ ਹੈ ਬਾਈ।
2-3 ਮਤਲਬ ਕਿ ਪਾਓ ਹੋ ਜਾਂਦੇ ਨੇ ਇਹਦੇ।
ਠੀਕ ਹੈ ਬਾਈ।
ਬੇਜਵਾਨ ਪਸ਼ੂਆਂ ਲਈ ਇੱਕ ਤਰ੍ਹਾਂ ਦੇ AC ਇਹ ਠੰਡੀ ਛਾਂ, 3 ਇੰਚ ਮੋਟਾ ਬਣ ਜਾਣਾ ਇਹਨੇ, ਠੀਕ ਹੈ ਕਿ ਨਹੀਂ?
AC ਠੀਕ ਹੈ। ਆ ਗਈਆਂ ਬਾਈ, ਇਹਨੇ ਮਤਲਬ ਛੋਟੀਆਂ ਛੋਟੀਆਂ ਕਰਕੇ ਲਾਈਆਂ ਹੋਈਆਂ ਹਨਾ।
ਫੇਰ ਇਹਨੂੰ ਮੀਂਹ ਮੂੰਹ ਦਾ ਕੋਈ ਚੱਕਰ ਨਹੀਂ ਨਾ, ਫੇਰ ਕਿਹੜਾ ਚੋਣਾ ਇਹਨੇ।
ਫੇਰ ਕੋਈ ਚੱਕਰ ਨਹੀਂ ਗਾ।
ਠੰਡੇ ਐ, 3 ਇੰਚੀ ਮੋਟਾ ਹੋਣ ਦੇ ਕਰਕੇ ਨਾ ਠੰਡਾ ਹੁੰਦਾ ਇਹਦੇ ਵਿੱਚ।
ਹਾਂ। ਲੈ ਵੀ ਸੱਜਣੋ, ਆਪਾਂ ਪਹੁੰਚੇ ਹੋਏ ਆ ਬਾਈ ਜੱਜ ਭਾਈ ਦੇਸਾ ਛੱਪਰਾਂ ਵਾਲਾ, ਤੇ ਬਾਈ ਨਾ ਬੜੇ ਘੈਂਟ ਘੈਂਟ ਨਾ ਛੱਪਰ ਬਣਾਉਂਦਾ ਗਾ, ਤੇ ਬਾਈ ਨਾਲ ਆਪਾਂ ਸਾਰੀ ਗੱਲ ਕਰਦੇ ਹਾਂ ਹਨਾ। ਬਾਈ ਕੀ ਹਾਲ ਚਾਲ ਹੈ?
ਠੀਕ ਠਾਕ ਵੀਰੇ।
ਬਾਈ ਜੀ ਪਹਿਲਾਂ ਆਪਣਾ ਪਿੰਡ ਦੱਸ ਦਈਏ ਹਨਾ, ਆਪਾਂ ਕਿਹੜਾ ਹੈਗਾ?
ਪਿੰਡ ਵੈਸੇ ਪੱਕਾ ਪਿੰਡ ਦਾ ਇਹ ਸੁੱਖਾ ਸਿੰਘ ਵਾਲਾ ਹੈ।
ਠੀਕ ਹੈ ਬਾਈ।
ਇਹ ਥੋੜਾ ਜਿਹਾ ਭਾਈ ਦੇਸਾ ਸਾਡੇ ਨਾਲ ਹੈ
ਠੀਕ ਹੈ।
ਤੇ ਕੋਈ ਫਰਕ ਨਹੀਂ ਆ ਦੋਨਾਂ ਪਿੰਡਾਂ ਦਾ, ਤਾਂ ਕਰਕੇ ਇਹ ਭਾਈ ਦੇਸਾ ਥੋੜਾ ਜਿਹਾ ਜ਼ਿਆਦਾ ਮਸ਼ਹੂਰ ਹੈ।
ਠੀਕ ਹੈ ਬਾਈ। ਠੀਕ ਹੈ।
ਇਹ ਭਾਈ ਦੇਸਾ ਕਹਿ ਦਿੰਦੇ ਆ ਤਾਂ ਕਰਕੇ।
ਭਾਈ ਦੇਸਾ ਕਹਿ ਸਕਦੇ ਆਪਾਂ।
ਹਾਂ।
ਠੀਕ ਹੈ ਬਾਈ। ਜ਼ਿਲ੍ਹਾ ਹੈਗਾ ਮਾਨਸਾ?
ਪਿੰਡ ਹਾਂ ਵੈਸੇ ਸੁੱਖਾ ਸਿੰਘ ਵਾਲਾ।
ਜ਼ਿਲ੍ਹਾ ਮਾਨਸਾ ਬਾਈ?
ਨਹੀਂ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂ
ਠੀਕ ਹੈ ਬਾਈ। ਤੇ ਅੱਛਾ ਬਾਈ ਨਾ ਘਰ ਬਣਾਉਂਦਾ ਹੈਗਾ ਹਨਾ ਇੱਕ ਤਰੀਕੇ ਦੇ, ਤੇ ਜਿਵੇਂ ਆਪਾਂ ਕਹਿ ਦਈਏ ਕਾਨਿਆਂ ਦੇ ਜਾਂ ਝੋਪੜੀਆਂ ਬਣਾਉਂਦਾ ਹੈਗਾ ਹਨਾ, ਉਹ ਕੰਮ ਕਰਦਾ ਹੈਗਾ ਬਾਈ।
ਹਾਂ,
ਬਾਈ ਕਿੰਨਾ ਕੁ ਟਾਈਮ ਹੋਇਆ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਤਾਂ ਹੋ ਗਏ ਮੈਨੂੰ 11ਵਾਂ 12ਵਾਂ ਸਾਲ ਹੈ।
11ਵਾਂ 12ਵਾਂ ਸਾਲ ਹੋ ਗਿਆ।
ਹਾਂ
ਠੀਕ ਹੈ। ਤੇ ਊਂ ਤੁਸੀਂ ਜ਼ਿਆਦਾਤਰ ਕਾਨਿਆਂ ਦੇ ਘਰ ਬਣਾਉਣੇ ਹੋ ਬਾਈ?
ਹਾਂ, ਜ਼ਿਆਦਾਤਰ।
ਇਹ ਮਤਲਬ ਸ਼ੌਂਕ ਵਜੋਂ ਬਣਾਉਂਦੇ ਆ।
ਹਾਂ,
ਠੀਕ ਹੈ। ਤੇ ਹੁਣ ਬਾਈ ਆਹ ਜਿਹੜੀ ਚੀਜ਼ ਬਣਾ ਰਹੇ ਹੋ ਤੁਸੀਂ, ਇਹ ਕੀ ਚੀਜ਼ ਹੈ ਇਹ ਤੇ ਕਾਹਦੇ ਵਾਸਤੇ ਵਰਤੀ ਜਾਂਦੀ ਹੈ?
ਇਹ ਛੱਤਾਂ ਨੇ,
ਠੀਕ ਹੈ।
ਛੱਤਾਂ ਜਿਵੇਂ ਸਿਰਕੀਆਂ ਕਹਿ ਲਓ, ਇਹ ਉਹ ਚੀਜ਼ ਹੈ।
ਹੂੰ। ਠੀਕ ਹੈ ਬਾਈ।
ਇਹ ਇੱਕ ਤਰ੍ਹਾਂ ਦੇ ਠੰਡੇ ਐ, 3 ਇੰਚੀ ਮੋਟਾ ਹੋਣ ਦੇ ਕਰਕੇ ਨਾ ਠੰਡਾ ਹੁੰਦਾ ਇਹਦੇ ਵਿੱਚ।
ਹਾਂ।
ਬਾਂਸ ਦੀ ਸਿਰਕੀ, ਕਾਨਿਆਂ ਦੀ ਸਿਰਕੀ, ਠੀਕ ਹੈ ਕਿ ਨਹੀਂ?
ਠੀਕ ਹੈ। ਹੂੰ।
ਤੇ 3 ਇੰਚੀ ਮੋਟਾ ਇਹਦੇ ਵਿੱਚ ਸਰਕੜਾ ਪੈ ਜਾਂਦਾ ਹੈ।
ਹੂੰ। ਠੀਕ ਹੈ ਬਾਈ।
2-3 ਮਤਲਬ ਕਿ ਪਾਓ ਹੋ ਜਾਂਦੇ ਨੇ ਇਹਦੇ।
ਠੀਕ ਹੈ ਬਾਈ।
ਤੇ ਇਹ 10 ਬਾਈ 15 ਦੀ ਪਲੇਟ ਬਣਾ ਦਿੰਦੇ ਆ।
10 ਬਾਈ 15 ਦੀ।
ਹਾਂ, ਇਸੇ ਦੇ ਆਪਣੇ ਅਗਲਾ ਆਪਣੇ ਸਕੰਜੇ ਦੇ ਉੱਪਰ ਜਾ ਕੇ ਰੱਖ ਲੈਂਦਾ, ਗਾਰਡਰ ਹੋਏ ਜਾਂ ਚੈਨਲ ਹੋਣ, ਉਹਦੇ ਉੱਪਰ ਜਾ ਕੇ ਰੱਖ ਕੇ ਕਾਗਜ਼ ਪਾ ਕੇ ਤੇ ਗਾਰਾ ਲਿਪਿਆ ਜਾਂਦਾ।
ਹੂੰ। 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 ਹੂੰ।
ਸਸਤੀ ਛੱਤ ਤੇ ਨਾਲੇ ਬੇਜਵਾਨ ਪਸ਼ੂਆਂ ਲਈ ਇੱਕ ਤਰ੍ਹਾਂ ਦੇ AC ਇਹ ਠੰਡੀ ਛੱਤ ਹੈ।
AC ਹੈ, ਠੰਡੀ ਛੱਤ ਹੈ।
ਹਾਂ,
ਤੇ ਬਾਈ ਇਹਦੀ ਲਾਈਫ ਕਿੰਨੀ ਕੁ ਆ, ਵੀ ਕਿੰਨਾ ਕੁ ਚਿਰ ਕੱਟ ਜਾਂਦੇ, ਜਿਵੇਂ ਧੁੱਪ ਪੈਂਦੀ ਆ, ਮੀਂਹ ਪੈਂਦੇ ਆ?
ਲਾਈਫ ਮੀਂਹ ਦੀ ਤੇ ਜੇ ਤਾਂ ਗਾਰਾ ਲਿਪਿਆ ਹੋਵੇ ਤਾਂ ਬਨੇਰਾ ਬਨੂਰਾ ਲੱਗ ਜਾਂਦਾ ਇਹ ਤੇ ਫਿਰ।
ਹੂੰ। ਠੀਕ ਹੈ ਬਾਈ। ਇਹਦੇ ਉੱਪਰ ਗਾਰਾ ਲਿਪਿਆ ਜਾਂਦਾ ਹੈਗਾ।
ਹਾਂ, ਫਿਰ ਤਾਂ ਬਰਾਂਡਾ ਹੀ ਹੈ।
ਠੀਕ ਹੈ। ਹੂੰ।
ਮੀਂਹ ਦੇ ਵਿੱਚ ਫੇਰ ਨਹੀਂ ਉਹ, ਜੇ ਚੰਗੀ ਤਰ੍ਹਾਂ ਮਤਲਬ ਕਿ ਜਿਵੇਂ ਅਸੀਂ ਸ਼ੌਂਕ ਨਾਲ ਬੁਣਦੇ ਹਾਂ, ਜੇ ਉੱਥੇ ਆਪ ਸ਼ੌਂਕ ਨਾਲ ਕੋਈ ਕੰਮ ਕਰਦਾ, ਠੀਕ ਹੈ ਕਿ ਨਹੀਂ, ਤੇ ਫੇਰ ਇਹਨੂੰ ਮੀਂਹ ਮੂੰਹ ਦਾ ਕੋਈ ਚੱਕਰ ਨਹੀਂ।
ਠੀਕ ਹੈ। ਫੇਰ ਕੋਈ ਚੱਕਰ ਨਹੀਂ ਗਾ।
ਨਾ, ਫੇਰ ਕਿਹੜਾ ਚੋਣਾ ਇਹਨੇ, ਕਿਉਂ ਛੱਤ ਹੈ ਇਹ 3 ਇੰਚੀ ਮੋਟੀ ਹੈ, ਇਹਦੇ ਉੱਤੇ ਆਪਾਂ ਜੇ 10 ਬੰਦੇ ਚੜ੍ਹ ਗਏ, 5 ਬੰਦੇ ਚੜ੍ਹ ਗਏ, ਕਿਉਂ ਸਕੰਜਾ ਕਾਮਯਾਬ ਹੋਣਾ ਚਾਹੀਦਾ ਹੇਠਲਾ, ਤੇ ਇਹਨੂੰ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ। ਠੀਕ ਹੈ। ਇਹਨੂੰ ਕੋਈ ਪ੍ਰੋਬਲਮ ਨਹੀਂ ਗੀ।
ਨਾ।
ਠੀਕ ਹੈ। ਤੇ ਮੀਂਹਾਂ ਕਣੀਆਂ ਦੇ ਵਿੱਚ ਤੁਸੀਂ ਜਿਵੇਂ ਵਰਤਦੇ ਰਹਿੰਦੇ ਹੋ ਬਈ, ਜਿਵੇਂ ਕੋਈ ਲਾਂਭੇ ਲੂੰਬੇ ਅਗਲਾ ਕਹਿੰਦਾ ਖਰਾਬ ਹੋ ਗਏ, ਕੋਈ ਦਿੱਕਤ ਨਹੀਂ?
ਨਹੀਂ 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 ਨਾ।
ਠੀਕ ਹੈ। ਤੇ ਇਹ ਜਿਹੜੀਆਂ ਚੀਜ਼ਾਂ ਨੇ ਬਈ ਹਨਾ, ਇਹ ਆਪਣੇ ਕਿੱਥੇ ਕਿੱਥੇ ਪਹੁੰਚ ਜਾਂਦੀਆਂ ਨੇ ਆਪਾਂ ਤੁਸੀਂ ਬਣਾਉਣੇ ਹੋ ਇਹ?
ਇਹ ਮੈਂ ਇਸ ਟਾਈਮ 450 ਕਿਲੋਮੀਟਰ ਦੀ ਮਾਰ ਕਰਦਾ।
450 ਕਿਲੋਮੀਟਰ ਤੱਕ ਜਾਂਦੇ ਹੋ। ਠੀਕ ਹੈ।
ਹਾਂ, ਇੰਨੀ ਦੂਰ ਤਾਈਂ ਮਾਰ ਕਰ ਚੁੱਕਿਆ।
ਠੀਕ ਹੈ, ਠੀਕ ਹੈ ਬਾਈ।
ਹਾਂ
ਤੇ ਜਿਵੇਂ ਅੱਜ ਕੱਲ੍ਹ ਆਪਣੇ ਕੀ ਆ ਕਿ ਹਨਾ ਵੀ ਸਲੇਟਾਂ ਪਾਉਣ ਲੱਗ ਗਏ ਜ਼ਿਆਦਾਤਰ ਹਨਾ ਬਾਈ, ਉਹਦੇ ਨਾਲ ਕੀ ਹੁੰਦਾ ਕਿ ਪਸ਼ੂਆਂ ਨੂੰ ਗਰਮੀ ਵੀ ਜ਼ਿਆਦਾ ਲੱਗਦੀ ਹੈ ਹਨਾ, ਤੇ ਜਿਹਦੇ ਕਰਕੇ ਪਸ਼ੂਆਂ ਦੇ ਵਿੱਚ ਪ੍ਰੋਬਲਮ ਆਉਣ ਲੱਗ ਜਾਂਦੀ ਆ।
ਹਾਂ ਹਾਂ
ਤੇ ਇਹ ਚੀਜ਼ ਜੇਕਰ ਮੈਂ ਕਹਿੰਦਾ ਵਰਤੀ ਜਾਊਗੀ ਤੇ ਜ਼ਿਆਦਾ ਬੈਸਟ ਹੈ ਹਨਾ।
ਹਾਂ
ਠੀਕ ਹੈ। ਤੇ ਬਾਈ ਜੇਕਰ ਆਪਣੀ ਵੀਡੀਓ ਦੇਖ ਕੇ ਮੰਨ ਲਓ ਤੁਹਾਡੇ ਨਾਲ ਕੋਈ ਕੰਟੈਕਟ ਕਰਦਾ ਹੈਗਾ ਹਨਾ, ਉਹਨੂੰ ਡਿਲੀਵਰੀ ਕਰ ਦੋਗੇ ਤੁਸੀਂ ਪੰਜਾਬ ਪੰਜਾਬ 'ਚ?
ਹਾਂ ਹਾਂ ਹਾਂ, ਜ਼ਰੂਰ ਕਰਦੇ ਕਰਦੇ ਜ਼ਰੂਰ।
ਸਾਰੇ ਪੰਜਾਬ ਦੇ ਵਿੱਚ ਕਰ ਦੋਗੇ? ਤੇ ਕੀ ਰੇਟ ਰੂਟ ਕੀ ਚੱਲਦਾ, ਕੀ ਹਿਸਾਬ ਕਿਤਾਬ ਆ ਬਾਈ ਇਹਦੇ ਵਿੱਚ?
ਰੇਟ ਇਹਦਾ ਜਿਵੇਂ ਵੈਸੇ ਤਾਂ 25 ਰੁਪਏ ਤੇ 20 ਰੁਪਏ।
ਸਕੁਅਰ ਫੁੱਟ?
ਹਾਂ, ਜਿਹੜਾ 20 ਰੁਪਏ ਸਕੁਅਰ ਫੁੱਟ ਹੈ, ਉਹ ਜਿਵੇਂ ਪਲੇਟਾਂ ਤਾਪਦੀਆਂ ਨੇ, ਉਹਦੇ ਉੱਤੇ 20 ਰੁਪਏ ਸਕੁਅਰ ਫੁੱਟ ਕਾਮਯਾਬ ਹੈ।
ਠੀਕ ਹੈ। ਹਾਂ, ਜੇ ਉਹਦੇ ਉੱਪਰ ਪੈ ਜਾਂਦੀਆਂ, ਪਲੇਟ ਦੇ ਉੱਪਰ ਪੈ ਜਾਂਦਾ ਫਿਰ।
ਹਾਂ ਹਾਂ, ਉਹ ਫਿਰ 80% ਯਾਨੀ ਕਿ ਗਰਮੀ ਨੂੰ ਰੋਕ ਲਾਉਂਦੀ ਹੈ।
ਠੀਕ ਹੈ। ਇਹ ਵੀ ਬੜੀ ਸੋਹਣੀ ਚੀਜ਼ ਹੈ ਹਨਾ ਬਈ, ਜਿਨ੍ਹਾਂ ਨੇ ਸਲੇਟਾਂ ਪਾਈਆਂ ਹੋਈਆਂ ਨੇ ਇਹ ਉਹਨੂੰ ਉੱਤੇ ਪਾ ਸਕਦੇ ਆ।
ਹਾਂ ਹਾਂ ਹਾਂ, ਜਿਵੇਂ ਮਰਜ਼ੀ ਪਾ ਸਕਦੇ ਉਹਦੇ ਉੱਤੇ, ਕੋਈ ਉੱਡਣ ਦਾ ਨਹੀਂ ਉਹ, ਕਿਉਂ ਬੰਨਣ ਦਾ ਤਰੀਕਾ ਤਾਂ ਅਸੀਂ ਆਪ ਹੀ ਦੱਸਾਂਗੇ ਉਹਨਾਂ ਨੂੰ।
ਠੀਕ ਹੈ। ਠੀਕ ਹੈ। ਵੀ ਬੰਨਣਾ ਕਿਵੇਂ ਆ ਇਹਦੇ ਵਿੱਚ ਫਿਰ ਬਾਈ?
ਹਾਂ, ਵੀ ਬੰਨਣਾ ਕਿਵੇਂ।
ਜਿਹੜੀ ਆਪਣੇ ਉੱਥੇ ਜਾ ਕੇ ਬੰਦੇ ਬੰਨ ਕੇ ਆਉਂਦੇ ਆ ਕਿ ਉਹ ਆਪ ਬੰਨਦੇ ਆ, ਤਿਆਰ ਕਰਦੇ ਉੱਥੇ ਜਾ ਕੇ, ਕੀ ਕਰਦੇ ਆ?
ਨਹੀਂ, ਉਹ ਆਪ ਕਰ ਲੈਣ ਤਾਂ ਵੀ ਕੋਈ ਉਹ ਨਹੀਂ।
ਅੱਛਾ।
ਮੈਂ ਜ਼ਿਆਦਾਤਰ ਤਾਂ ਕਰਕੇ ਕਹਿ ਦਿੰਦਾ ਵੀ ਯਾਰ ਮੇਰੇ ਬੰਦੇ ਇੱਥੋਂ ਜਾਣਗੇ, ਦੇਖੋ ਦਿਹਾੜੀ ਜ਼ਿਆਦਾ ਹੁੰਦੀ ਹੈ ਇਹਨਾਂ ਦੀ, ਠੀਕ ਹੈ ਕਿ ਨਹੀਂ, ਉਹਨਾਂ ਨੂੰ ਖਰਚਾ ਜ਼ਿਆਦਾ ਪੈਂਦਾ।
ਹਾਂ, ਠੀਕ ਹੈ।
ਤੇ ਜਿਹਨੂੰ ਕੋਈ ਦਿੱਕਤ ਪ੍ਰੋਬਲਮ ਹੈ ਵੀ ਆਪਣੇ ਖਰਚੇ ਦੀ ਨਹੀਂ ਉਹ ਕਰਦਾ, ਤੇ ਸਾਡੇ ਬੰਦੇ ਬੰਨ ਵੀ ਆਉਣਗੇ।
ਬੰਨ ਆਉਂਦੇ ਆ, ਮਤਲਬ ਇਹਨਾਂ ਦੀ ਸਫਾਈ ਦਾ ਤੇ ਉਹਦਾ ਸਫਾਈ ਦਾ ਫਰਕ ਤਾਂ ਹੋਊਗਾ ਪਰ ਹਨਾ, ਇਹ ਤਾਂ ਹੈ।
ਹਾਂ ਹਾਂ,
ਲੈ ਵੀ ਸੱਜਣ ਮਿੱਤਰੋ, ਜੇ ਕਿਸੇ ਨੇ ਵੀ ਬਾਈ ਪਸ਼ੂਆਂ ਲਈ ਛੱਤਾਂ ਬਣਾਉਣੀਆਂ ਹੋਣ ਜਾਂ ਸ਼ੌਂਕ ਵਜੋਂ ਕਿਸੇ ਨੇ ਮੰਨ ਲਓ ਝੋਪੜੀਆਂ ਬਣਾਉਣੀਆਂ ਹੋਣ, ਤਾਂ ਤੁਸੀਂ ਇਹ ਬਾਈ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ, ਜੱਜ ਭਾਈ ਦੇਸਾ ਛੱਪੜਾਂ ਵਾਲਾ। ਤੇ ਬਾਕੀ ਆ ਨੰਬਰ ਆ ਬਾਈ ਜਿਹੜਾ ਇਹ ਦਿੱਤਾ ਹੋਇਆ, ਤੇ ਬਾਈ ਨਾਲ ਕੰਟੈਕਟ ਕਰ ਲਿਓ, ਠੀਕ ਹੈ।
ਆਈਡੀ
ਤੇ ਬਾਕੀ ਦੀ ਨਾ ਬਾਈ ਦੀ ਫੇਸ ਆਪਣਾ ਇੰਸਟਾਗ੍ਰਾਮ ਤੇ ਆਈਡੀ ਵੀ ਹੈਗੀ ਆ ਜੱਜ ਭਾਈ ਦੇਸਾ, ਤੇ ਫੇਸਬੁੱਕ ਤੇ ਵੀ ਹੈ।
ਫੇਸਬੁੱਕ, ਇੰਸਟਾਗ੍ਰਾਮ। ਹਾਂਜੀ, ਫੇਸਬੁੱਕ, ਇੰਸਟਾਗ੍ਰਾਮ, YouTube ਤੇ ਆਈਡੀ ਆਪਣੀ।
ਠੀਕ ਹੈ, ਫੇਸਬੁੱਕ ਤੇ ਵੀ ਹੈ, ਸਾਰੇ ਕਾਸੇ ਆ।
ਹਾਂਜੀ, ਸਰਚ ਮਾਰ ਕੇ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਦਾ ਵੀ ਚਾਹੀਦਾ
ਠੀਕ।
ਇੱਕ ਹੋਰ ਵੀ ਗੱਲ ਹੈ ਨਾ, ਪੰਚਾਇਤ ਨੂੰ ਆਪਾਂ
ਉਸ ਤਰ੍ਹਾਂ ਦਾ ਆਪਾਂ
ਹਾਂ ਹਾਂ,
ਕਹਿਣੀ ਹੈ ਵੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਪੰਚਾਇਤ ਵਾਲਿਆਂ ਨੂੰ ਵੀ ਜਿਹੜਾ ਇਹ ਸਰਕੜਾ ਨਾ,
ਠੀਕ ਹੈ ਬਾਈ। ਹਾਂ,
ਜੇ ਇਦਾਂ ਹੀ ਸਫਾਈ ਹੁੰਦੀ ਰਹੀ ਤੇ ਇਹ ਮੇਰਾ ਕਹਿਣ ਦਾ ਭਾਵ ਕਿ ਮੈਨੂੰ 12 ਸਾਲ ਹੋ ਗਏ ਮੈਨੂੰ ਵੀ ਰਿਜ਼ਲਟ ਕੱਢਦੇ ਨੂੰ।
ਹਾਂ, ਠੀਕ ਹੈ ਬਾਈ।
ਇਹ ਵਿਜਨ ਲੱਗ ਜੂ, ਫਿਰ ਮੁੱਲੋਂ ਮਿਲਣ ਲੱਗ ਜੂ ਇਹ।
ਅੱਛਾ, ਇਹ ਵਿਜਨ ਲੱਗ ਜੂ।
ਹਾਂ, ਇਹ ਚੀਜ਼ ਵਿਜਨ ਲੱਗ ਜੂਗੀ, ਕਿਉਂਕਿ ਇਹ ਜਿਹੜਾ ਨਹਿਰਾਂ ਤੇ ਹੁਣ ਵੜਾ ਦਿੰਦੇ ਆ ਸਰਕੜਾ, ਐਡਾ ਤਾਂ ਕੋਈ ਯਾਰ ਗੰਦਗੀ ਵੀ ਨਹੀਂ ਪਾਉਂਦੇ ਇਹ, ਕਿਉਂ ਇਹ ਕੰਮ ਆਉਣ ਵਾਲੀ ਚੀਜ਼ ਹੈ, ਕੋਈ ਵੀ ਨਰੇਗਾ ਵਾਲਿਆਂ ਨੂੰ ਜਾਂ ਪੰਚਾਇਤ ਵਾਲਿਆਂ ਨੂੰ ਇਹ ਚਾਹੀਦਾ, ਬਣਾਉਣਾ ਨਹੀਂ ਚਾਹੀਦਾ ਇਹ।
ਹੂੰ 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 ਕੰਮ ਆਉਣ ਵਾਲੀ ਚੀਜ਼ ਹੈ ਬਾਈ। ਠੀਕ ਹੈ।
ਠੀਕ ਹੈ ਕਿ ਨਹੀਂ?
ਹਾਂ ਵੀ ਇਹ ਚੀਜ਼ਾਂ ਦਾ ਵੀ ਨਹੀਂ, ਇਹ ਖਤਮ ਹੋ ਸਕਦੀ ਹੈ ਇਹ ਚੀਜ਼, ਹਨਾ?
ਹਾਂ, ਇਹ ਆ ਰਹੀਆਂ ਨੇ ਮੁੜ ਚੀਜ਼ਾਂ, ਵੈਸੇ ਨਵੇਂ ਡਿਜ਼ਾਈਨ ਦੇ ਵਿੱਚ ਆ ਗਈਆਂ, ਆ ਚੀਜ਼ਾਂ ਤੇ ਆ ਗਈਆਂ ਨਾ, ਸਰਕੜਾ ਮੁੜ ਤੇ ਆ ਗਿਆ ਨਾ।
ਅੱਛਾ, ਹਾਂ, ਸਰਕੜਾ ਮੁੜ ਕੇ ਆ ਗਿਆ। ਪਹਿਲਾਂ ਲੋਕ ਲਾਉਂਦੇ ਹੁੰਦੇ ਸੀ ਪਸ਼ੂਆਂ ਨੂੰ, ਹਨਾ ਬਾਈ?
ਹਾਂ, ਤੇ ਆ ਝੌਂਪੜੀ ਹੈ, ਇਸੇ ਦੀ ਝੌਂਪੜੀ ਬਣਾਉਣਾ ਮੈਂ, ਇਹ 10,000 ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਹੈ। ਹੂੰ ਠੀਕ ਹੈ।
ਇਸੇ ਦੀ ਝੌਂਪੜੀ, ਮਤਲਬ ਕਿ ਚੈਨ ਵਾਲੀ ਇਕੱਠੀ ਹੋਣ ਵਾਲੀ ਝੌਂਪੜੀ, ਸਾਰੀ ਇਸੇ ਦੀ ਚੀਜ਼ ਹੀ ਤਿਆਰ ਕਰਦਾ ਮੈਂ।
ਹੂੰ ਅੱਛਾ, ਠੀਕ ਹੈ।
ਹੋਰ ਮੈਂ ਕੋਈ ਐਡਾ ਮਤਲਬ ਕਿ ਨਹੀਂ ਕੰਮ ਨੂੰ ਹੱਥ ਪਾਉਂਦਾ, ਇਹੀ ਚੀਜ਼ ਜ਼ਿਆਦਾ ਕਰਦਾ ਮੈਂ, ਇਹੀ ਕੰਮ।
ਹਾਂ, ਠੀਕ ਹੈ ਬਾਈ। ਲੈ ਆਪਾਂ ਮਾੜੀ ਜਿਹੀ ਨਾ ਡਿਜ਼ਾਈਨਿੰਗ ਦੀ ਗੱਲ ਕਰ ਲਈ ਹਨਾ ਬਾਈ। ਇਹਦੇ ਵਿੱਚ ਜਿਹੜੀ ਚੀਜ਼ ਵਰਤੀ ਹੋਈ ਹੈ, ਆਹ ਬਾਂਸ ਆ ਗਿਆ ਬਾਈ ਹਨਾ, ਆਹ ਸਾਰਾ ਇਹ ਵੱਢ ਕੇ ਲਾਇਆ ਹੋਇਆ ਹਨਾ।
ਹਾਂ ਵੀਰੇ, ਹਾਂ ਵੀਰੇ, ਹਾਂ
ਤੇ ਆਹ ਆ ਗਈਆਂ ਬਾਈ, ਇਹਨੇ ਮਤਲਬ ਛੋਟੀਆਂ ਛੋਟੀਆਂ ਕਰਕੇ ਲਾਈਆਂ ਹੋਈਆਂ ਹਨਾ। ਤੇ ਇਹ ਬਾਂਸ ਦੀ ਸਿਰਕੀ ਹੈ।
ਹਾਂ, ਇਹ ਬਾਂਸ ਦੀ ਸਿਰਕੀ ਹੈ। ਹਾਂ, ਪਤਲਾ ਫੱਟੀਆਂ।
ਠੀਕ ਹੈ ਬਾਈ, ਠੀਕ ਹੈ। ਇਹ ਵੀ ਬਹੁਤ ਸੋਹਣੀ ਹੈ ਨਾ, ਮਤਲਬ ਪੂਰੀ ਐ ਗੁੰਦਿਆ ਹੋਇਆ ਬਾਈ ਇੱਕ ਤਰੀਕੇ ਦਾ ਹਨਾ।
ਹਾਂ, ਲੈ ਮਿਣ ਕੇ ਬਾਈ ਯਾਰ, ਜਾਣਕਾਰ ਬੰਦੇ ਰੱਖੇ। ਤਿੰਨ ਭਾਅ ਆ ਗਏ ਜੀ ਇਹਦੇ।
ਠੀਕ ਹੈ ਬਾਈ,
ਇੱਕ ਤੇ ਇਹ ਸਿਰਕੀ ਵਿਛੀ ਹੋਈ ਆ ਗਈ ਆਹ ਚੀਜ਼, ਠੀਕ ਹੈ ਨੀ, ਉੱਪਰ ਆ ਗਈ, ਠੀਕ ਹੈ ਕਿ ਨਹੀਂ?
ਠੀਕ ਹੈ। ਆਹ ਥੱਲੇ ਬਾਈ। ਠੀਕ ਹੈ, ਠੀਕ ਹੈ। ਹੂੰ
ਇਹਨੇ ਚਲੋ 3 ਇੰਚੀ ਮਤਲਬ ਕਿ ਬਣ ਜਾਣਾ ਹੈ, 3 ਇੰਚ ਮੋਟਾ ਬਣ ਜਾਣਾ ਇਹਨੇ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ।
ਜਿਵੇਂ ਇਸ ਤਰ੍ਹਾਂ ਆ ਗਿਆ,
ਆਹ ਚੀਜ਼ਾਂ ਆ ਗਈਆਂ।
ਆਹ ਦੇਖੋ, ਇੰਨਾ ਮੋਟਾ ਪ੍ਰੋਜੈਕਟ ਬਣ ਜਾਂਦਾ ਇਹ, ਯਾਨੀ ਕਿ ਇਹ 3 ਇੰਚੀ ਮੋਟਾ ਆ ਜਾਂਦਾ।
ਠੀਕ ਹੈ ਬਾਈ, ਆਹ ਚੀਜ਼ ਬਣ ਗਈ ਜੀ। ਠੀਕ, 3 ਇੰਚ ਮੋਟਾ ਹੋ ਗਿਆ।
ਹਾਂ, ਇਹ ਚੀਜ਼ ਬਣ ਜਾਂਦੀ ਹੈ।
ਠੀਕ ਹੈ।
ਇਹਨੂੰ ਆਪਾਂ ਝੌਂਪੜੀ ਟਾਈਪ ਵੀ ਬਣਾ ਸਕਦੇ ਹਾਂ, ਜਿਵੇਂ ਗੋਲ ਆਪਾਂ ਨੂੰ ਜੇ ਸ਼ੌਂਕ ਹੈ ਨਾ, ਤੇ ਝੌਂਪੜੀ ਟਾਈਪ ਵੀ ਬਣਾ ਸਕਦੇ ਹਾਂ ਇਹਨੂੰ ਆਪਾਂ, ਠੀਕ ਹੈ ਕਿ ਨਹੀਂ?
ਲੈ ਬਾਈ। ਹਾਂ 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 ਹਾਂ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਇਹਨੂੰ ਆਪਾਂ ਝੌਂਪੜੀ ਟਾਈਪ ਵੀ ਬਣਾ ਸਕਦੇ
ਲੈ ਵੀ ਸੱਜਣੋ, ਤੇ ਕਰ ਲਿਓ ਫਿਰ ਬਾਈ ਨਾਲ ਕੰਟੈਕਟ, ਠੀਕ ਹੈ ਜੀ, ਕਿਸੇ ਵੀ ਮਿੱਤਰ ਪਿਆਰੇ ਨੂੰ ਇਹ ਚੀਜ਼ ਚਾਹੀਦੀ ਹੋਈ।
ਹਾਂ।
ਧੰਨਵਾਦ ਬਾਈ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਜੀ।